ਜੋ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਪਿੰਡ ਸੁਰਜਣ ਭੈਣੀ ਦੀਆਂ ਹਨ, ਜਿੱਥੇ ਕਿ ਪਿਛਲੇ ਦਿਨੀ ਪਾਈਪਾਂ ਨੇ ਜਿਹੜੀਆਂ ਪੱਥਰ ਦੀਆਂ ਭੜੋਲੀਆਂ ਆਪਾਂ ਕਹਿ ਸਕਦੇ ਹਾਂ ਕਿ ਨਹਿਰੀ ਵਿਭਾਗ ਦੇ ਵੱਲੋਂ ਲਿਆ ਕੇ ਠੇਕੇਦਾਰ ਦੇ ਵੱਲੋਂ ਖਾਲੀ ਥਾਵਾਂ ਤੇ ਵੱਖ-ਵੱਖ ਜਗ੍ਹਾ ਦੇ ਉੱਤੇ ਰੱਖੀਆਂ ਗਈਆਂ ਸੀ। ਕਿਉਂ ਰੱਖੀਆਂ ਗਈਆਂ ਸੀ ਕਿ ਉਸ ਟਾਈਮ ਇਹ ਕੰਮ ਨਹੀਂ ਚੱਲ ਸਕਿਆ, ਕਿਉਂਕਿ ਕਿਸਾਨ ਵੀਰਾਂ ਵੱਲੋਂ ਝੋਨਾ ਜਿਹੜਾ ਉਹ ਲਗਾਇਆ ਗਿਆ ਸੀ। ਹੁਣ ਝੋਨਾ ਕੱਟਣ ਦੇ ਨਾਲ ਹੀ ਜਿਹੜਾ ਕੰਮ ਹੈ ਉਹ ਚਲਾਇਆ ਗਿਆ। ਪਹਿਲਾਂ ਗੁਰਦੁਆਰਾ ਸਾਹਿਬ ਪਿੰਡ ਸੁਰਜਣ ਭੈਣੀ ਦੇ ਗ੍ਰੰਥੀ ਰਾਜਵੀਰ ਸਿੰਘ ਵੱਲੋਂ ਅਰਦਾਸ ਕੀਤੀ ਗਈ, ਉਸ ਤੋਂ ਬਾਅਦ ਜਿਹੜਾ ਕੰਮ ਹੈ ਉਹ ਸ਼ੁਰੂ ਕੀਤਾ ਗਿਆ। ਇਹ ਕੰਮ ਰਾਜਵੀਰ ਸਿੰਘ ਸਰਪੰਚ ਮੌਜੂਦਾ ਪਿੰਡ ਸੁਰਜਣ ਭੈਣੀ ਅਤੇ ਸਮੂਹ ਪੰਚਾਇਤ ਦੀ ਅਗਵਾਈ ਹੇਠ ਅਤੇ ਸਾਹਿਲ ਜੋ ਕਿ ਵਿਭਾਗ ਦੇ ਜੇਈ ਹਨ, ਉਹ ਵੀ ਮੌਜੂਦ ਹਨ, ਉਹਨਾਂ ਦੀ ਵੀ ਦੇਖ ਰੇਖ ਦੇ ਹੇਠ ਇਹ ਕੰਮ ਹੈ ਜਿਹੜਾ ਅੱਜ ਚੱਲਿਆ। ਸਰਦਾਰ ਰਾਜਵੀਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ 2 ਮਹੀਨਿਆਂ ਦੇ ਲਗਭਗ ਇਹ ਜਿਹੜਾ ਸਾਰਾ ਕੰਮ ਹੈ ਉਹ ਮੁਕੰਮਲ ਹੋ ਜਾਣਾ ਹੈ। ਪੱਤਰਕਾਰਾਂ ਦੇ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਕਿਹਾ ਕਿ ਮੈਂ ਮੌਜੂਦਾ ਮੰਤਰੀ ਸ੍ਰੀ ਵਰਿੰਦਰ ਕੁਮਾਰ ਗੋਇਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਬਹੁਤ ਹੀ ਸਾਨੂੰ ਮਾਨ ਸਨਮਾਨ ਤੋਂ ਇਲਾਵਾ ਜਿਵੇਂ ਕਿ ਪਿੱਛੇ ਘੱਗਰ ਦੀ ਮਾਰ ਤੋਂ ਬਚਾਉਣ ਦੇ ਲਈ ਉਪਰਾਲੇ ਕੀਤੇ, ਉੱਥੇ ਸਾਨੂੰ ਨਹਿਰੀ ਪਾਣੀ ਜੋ ਕਿ ਇਹਨੂੰ ਆਪਾਂ ਇੱਕ ਦੇਸੀ ਘੀ ਦੇ ਵਾਂਗੂ ਕਿਸਾਨ ਮੰਨਦੇ ਨੇ ਨਹਿਰੀ ਪਾਣੀ ਨੂੰ, ਨਹਿਰੀ ਪਾਣੀ ਦੇ ਨਾਲ ਕਿਸਾਨਾਂ ਦੀ ਜਿਹੜੀ ਆਮਦਨ ਹੈ ਉਹਦੇ ਵਿੱਚ ਵੀ ਜਿਹੜਾ ਵਾਧਾ ਹੈ ਉਹ ਹੁੰਦਾ ਹੈ। ਬਾਕੀ ਤੁਸੀਂ ਦੇਖ ਸਕਦੇ ਹੋ LBS news ਦੇ ਜ਼ਰੀਏ ਤਸਵੀਰਾਂ, ਜੋ ਕਿ ਪਾਈਪ ਲਾਈਨ ਹੈ ਜਿਹੜੀ ਉਹ ਬਿਲਕੁਲ ਤੁਸੀਂ ਸਾਹਮਣੇ ਦੇਖ ਰਹੇ ਹੋ ਕਿ ਅਰਦਾਸ ਬੇਨਤੀ ਗੁਰੂ ਘਰ ਦਾ ਆਸਰਾ ਲੈਣ ਤੋਂ ਬਾਅਦ ਇਹ ਜਿਹੜਾ ਆਪਾਂ ਕਹਿ ਸਕਦੇ ਹਾਂ ਝਿਰੀ ਦਾਬਣ ਵਾਲੇ ਖੇਤ ਜਿਹਨੂੰ ਕਿਹਾ ਜਾਂਦਾ ਪਿੰਡ ਸੁਰਜਣ ਭੈਣੀ ਦੇ ਵਿੱਚ, ਪਹਿਲਾਂ ਉਧਰੋਂ ਸ਼ੁਰੂ ਕੀਤੀ ਗਈ ਹੈ, ਹੌਲੀ ਹੌਲੀ ਦੂਜੇ ਪਾਸੋਂ ਵੀ ਜਿਹੜਾ ਪਾਣੀ ਦੀਆਂ ਪਾਈਪਾਂ ਨੇ ਅੰਡਰਗਰਾਉਂਡ ਉਹ ਪਾਈਆਂ ਜਾਣਗੀਆਂ। ਤੁਸੀਂ ਬਣੇ ਰਹੋ LBS news ਦੇ ਨਾਲ। ਮੈਂ ਹਾਂ ਬਲਦੇਵ ਸਿੰਘ ਸਰੋ, ਪੱਤਰਕਾਰ, ਮੂਨ can Tohana.